ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਤੁਹਾਨੂੰ ਝੋਟੀਆਂ ਵਿਖਾ ਲੈਣੀਆਂ ਚਾਰ, ਤੇ ਚਵੇਂ ਪਹਿਲਣਾਂ ਵਿਖਾ ਲੈਣੀਆਂ ਨੇ ਆ, ਤੇ ਜਿਨ੍ਹਾਂ ਦੇ ਵਿੱਚ ਦੋ ਤੋਕੜਾਂ ਗੱਬਣਾਂ ਵਿਖਾ ਲੈਣੀਆਂ ਤੇ ਦੋ ਤੁਹਾਨੂੰ ਤਾਜ਼ੀਆਂ ਵਿਖਾਵਾਂਗੇ। ਤੇ ਕਰਦੇ ਆ ਤੁਹਾਡੇ ਨਾਲ ਸਾਰੀ ਜਾਣਕਾਰੀ ਸ਼ੇਅਰ, ਤੇ ਕੱਲੀ ਕੱਲੀ ਦੀ ਡਿਟੇਲ ਤੁਹਾਨੂੰ ਦੱਸਦੇ ਆ ਤੇ ਕੱਲੀ ਕੱਲੀ ਦੀ ਜਾਣਕਾਰੀ ਦਿੰਦੇ ਆ। ਬਹੁਤ ਚੰਗੀਆਂ ਝੋਟੀਆਂ ਵੇਖੋ ਜੀ, ਕੁਆਲਿਟੀ ਵੱਡੀਆਂ ਝੋਟੀਆਂ, ਪੂਰੀਆਂ ਐ ਸਿਰੇ ਦੀਆਂ ਝੋਟੀਆਂ ਗੇ, ਕਹਿ ਹੀ ਨਹੀਂ ਸਕਦੇ ਕਿਸੇ ਗੱਲੋਂ ਖੁੰਝੀਆਂ ਹੋਣਗੀਆਂ। ਵੇਖੋ, ਕਰੋ ਸਿੰਗ ਚੈੱਕ, ਤਾਂ ਮੁਫਤ ਦੇ ਭਾਅ ਤੁਹਾਨੂੰ ਝੋਟੀ ਦੇਣੀ ਹੈ ਇਹ ਵੀ। ਤੇ ਇਹ ਤੁਹਾਨੂੰ ਸਭ ਤੋਂ ਲਾਸਟ ਤੇ ਵਿਖਾਵਾਂਗੇ ਪੀਸ। ਬਹੁਤ ਚੰਗੀ ਕੱਟੀ ਆ ਤੇ ਗੱਭਣ ਵੀ ਸਾਢੇ ਚਾਰ ਮਹੀਨੇ ਦੀ। ਤੇ ਸਿੰਗ ਸੁੰਗ ਦੀ ਕੁਆਲਿਟੀ ਵੇਖੋ ਤੇ ਪਲੂਣ ਤੇ ਸਿੰਗ ਤੇ ਕੋਈ ਫੂਕ ਵੀ ਮਾਰੂਗਾ ਤੇ ਫੂਕ ਵੀ ਵਾਪਸ ਆ ਜਾਊਗੀ। ਵੇਖੋ ਸਿੰਗ ਦੀ ਕੁਆਲਿਟੀ ਹੈਗੀ ਕਿ ਨਹੀਂ। ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਿੰਦੇ ਆ ਤੇ ਕੱਲੀ ਕੱਲੀ ਦੀ ਤੁਹਾਨੂੰ ਡਿਟੇਲ ਸ਼ੇਅਰ ਕਰਦੇ ਆ। ਤੇ ਕਰਿਓ ਵੀਡੀਓ ਪੂਰੀ ਵੇਖਿਓ ਤੇ ਕਰਿਓ ਸੰਪਰਕ ਜੀ। ਝੋਟੀਆਂ ਟੌਪ ਕਲਾਸ ਵਿਖਾ ਲੈਣੀਆਂ ਤੇ ਟੌਪ ਕਲਾਸ ਹੀ ਜਮਾਂ ਜਾਇਜ਼ ਛੋਟੀ ਜੀ ਕੀਮਤ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ?
ਬਹੁਤ ਵਧੀਆ ਜੀ, ਹੋਰ ਤੁਸੀਂ ਸੁਣਾਓ?
ਵਧੀਆ ਵਧੀਆ।
ਕੈਮ ਸਿਹਤਾਂ?
ਕੈਮ ਕੈਮ।
ਝੋਟੀਆਂ ਚੰਗੀਆਂ ਕਿ ਨਹੀਂ?
ਚੰਗੀਆਂ, ਬਹੁਤ ਵਧੀਆ ਏ।
ਇਹ ਸਾਰੀਆਂ ਝੋਟੀਆਂ ਦੇ ਫੂਕ ਮਾਰੋਗੇ ਤਾਂ ਵਾਪਸ ਆ ਜਾਊ।
ਹਾਂ, ਬਹੁਤ।
ਏਦਾਂ ਏਦਾਂ ਦੇ ਸਿੰਗ ਆ, ਉਂਗਲੀ ਵੀ ਨਹੀਂ ਲੰਘਣੀ, ਐ ਕੋਕੇ ਪੀਸ ਹੀ ਵਿਖਾ ਲੈਣੇ ਆ।
ਹਾਂ, ਕੋਕੇ ਪੀਸ ਆ।
ਕਿਉਂ ਛੋਟੂ ਜੀ, ਸਹੀ ਗੱਲ ਕਿ ਨਹੀਂ?
ਓਏ ਛੋਟੂ, ਚਲੋ ਜੀ।
ਤੇ ਆਪਾਂ ਝੋਟੀ ਇਸ ਤੋਂ ਸ਼ੁਰੂਆਤ ਕਰੀਏ। ਦੋ ਦੰਦ ਆ, ਦੁੱਧ ਦਸ ਕਿਲੋ ਤੋਂ ਪਲੱਸ ਆ, ਗਿਆਰਾਂ ਕਿਲੋ ਦੁੱਧ ਆ, ਦਸ ਦੀ ਫੁੱਲ ਗਰੰਟੀ ਆ।
ਠੀਕ ਹੈ। ਠੀਕ ਹੈ।
ਖੋਲੋ ਛੋਟੂ ਜੀ ਇਹਨੂੰ।
ਉਹ ਛੋਟੂ।
ਵੇਖੋ ਝੋਟੀ ਦਾ ਸਿੰਗ, ਸਾਜ, ਸੀਲ ਸਲੱਗ, ਉਹ ਮਗਰ ਬੱਚਾ ਜੀ, ਤਾਜੀ ਸੂਈ ਜੇ, ਤੇ ਦੁੱਧ ਝੋਟੀ ਬਾਰਾਂ ਤੇਰਾਂ ਕਿਲੋ ਪਲੂਣ ਹੀ ਦਊਗੀ।
ਠੀਕ ਹੈ। ਠੀਕ
ਹਾਂ, ਛੋਟੀ ਛੋਟੀ ਕੀਮਤ ਤੇ ਤੁਹਾਨੂੰ ਝੋਟੀਆਂ ਵਿਖਾ ਦੇਣੀਆਂ ਤੇ ਚੰਗੀਆਂ ਝੋਟੀਆਂ। ਵੇਖੋ ਕੁਆਲਿਟੀ ਝੋਟੀ ਦੀ, ਵੇਖੋ ਝੋਟੀ, ਵੇਖੋ ਪਿੱਠ ਪੁੜਾ, ਰੰਗ ਢੰਗ। ਚੱਲ ਚੱਲ ਪੁੱਤ, ਚੱਲ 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 ਚੱਲ। ਵੇਖੋ ਜੀ, ਹੈਗੀ ਕਿ ਨਹੀਂ ਝੋਟੀ? ਮਗਰ ਹੋ ਜਾਓ ਮਾੜਾ ਜਿਹਾ, ਵੇਖੋ, ਵਿਖਾਓ ਲੇਵਾ।
ਹੈਗੀ ਹੈਗੀ।
ਤੁਰ ਤੁਰ, ਸ਼ਾਬਾਸ਼ ਤੇਰੇ, ਸ਼ਾਬਾਸ਼ ਤੇਰੇ, ਕਰਦੀ ਕਮਾਲਾਂ।
ਚੱਲ ਛੋਟੂ ਲੈ ਆ।
ਵੇ ਗੁੰਦੀ ਪਈ ਕਿ ਨਹੀਂ ਭਲਵਾਨਾਂ ਨੂੰ?
ਪੂਰੀ ਗੁੰਦੀ ਪਈ ਭਲਵਾਨ ਵਾਂਗ, ਪੂਰੀ ਨਿੱਕਾ ਨਿੱਕਾ ਸਿੰਗ।
ਹਾਂ, ਸਿੰਗ ਦੀ ਕੁਆਲਿਟੀ ਵੇਖੋ ਜੀ। ਠੀਕ ਹੈ ਝੋਟੀ,
ਬਹੁਤ ਵਧੀਆ।
ਥਣ ਥੁਣ ਲੇਵਾ,
ਚੱਲ ਲੈ ਆ ਛੋਟੂ।
ਸਿੰਗ ਵਿਖਾਓ ਹੁਣ ਫੇਰ।
ਸਿੰਗ ਮੈਂ ਨਾ ਕੋਕਾ ਪੀਸ।
ਕੋਕਾ ਪੀਸ ਆ ਨਾ, ਮੁੱਲ ਵੀ ਛੋਟਾ ਜਿਹਾ ਹੀ ਕਰੀਏ ਫਿਰ, ਜਿੰਨਾ ਤੁਸੀਂ ਕਹਿ ਦੋਗੇ।
ਹਾਂ। ਅੱਛਾ, ਕਿੰਨਾ ਕੁ ਦੱਸੋ?
ਦੇਖੋ ਜੀ, ਠੀਕ ਆ।
ਠੀਕ ਆ।
ਮੁੱਲ ਝੋਟੀ ਦਾ ਕੋਈ ਟਾਈਮ ਨਹੀਂ ਜੇ ਲੱਗਾ ਮਿੰਟ ਦਾ ਵੀ, ਛੋਟਾ ਜੀ ਕੀਮਤ ਕਰਾਂਗੇ।
ਠੀਕ।
ਝੋਟੀ ਦੇ ਦਈਏ ਇੱਕ ਲੱਖ ਤੇ ਚਾਲੀ ਹਜ਼ਾਰ ਦੀ।
ਠੀਕ ਹੈ ਜੀ।
ਠੀਕ ਆ,
ਇੱਕ ਚਾਲੀ ਦੀ।
ਅੱਜ ਦੇਣ ਵਾਲੀਆਂ ਕੀਮਤਾਂ ਕਰ ਦੇਣੀਆਂ, ਲਾਸਟ ਦੇਣੀ ਜਿੰਨੇ ਦੀ ਇੱਕ ਲੱਖ ਤੇ ਪੈਂਤੀ ਹਜ਼ਾਰ, ਬਸ ਇਸ ਤੋਂ ਘੱਟ ਕੋਈ ਫੋਨ ਵੀ ਨਾ ਲਾਵੇ, ਛੋਟ ਕਰਾਂਗੇ।
ਠੀਕ ਆ। ਇੱਕ ਪੈਂਤੀ ਦੀ। ਠੀਕ ਹੈ। ਠੀਕ ਹੈ।
ਆਹ ਝੋਟੀ ਆ ਗਈ ਜੀ ਖੀਰੀ, ਵੇਖੋ
ਠੀਕ।
ਖੀਰੀ ਕੱਟੀ ਆ ਗਈ, ਥਣ ਥੁਣ ਬਹੁਤ ਚੰਗਾ, ਕੁਆਲਿਟੀ ਸਿੰਗ ਸੁੰਗ ਦੀ ਹੈਗੀ ਕਿ ਨਹੀਂ ਛੋਟੂ? ਸਿਰਾ ਕਿ ਨਹੀਂ ਸਿਰਾ?
ਸਿੰਘ ਮੈਂ ਨਾ ਕਿਹਾ ਬਾਤਾਂ।
ਤੇ ਮਗਰ ਇਹਦੇ ਵੀ ਕੱਟਾ ਜੇ।
ਠੀਕ ਹੈ।
ਤੇ ਖੀਰੀ ਇੱਕ ਦੰਦ ਤੋੜਿਆ ਜੇ।
ਠੀਕ।
ਤੇ ਕੱਟੀ ਕਮਾਲਾਂ ਕਰਦੀ ਜੇ। ਤੇ ਦੁੱਧ ਜਿਹੜਾ ਇਹਦੇ ਕੋਲ ਹੋਊਗਾ ਜੀ ਇਸ ਟਾਈਮ ਤੇ ਨੌ ਕਿਲੋ।
ਠੀਕ।
ਤੇ ਕੱਟੀ ਇਹ ਵੀ ਤੁਸੀਂ ਵੇਖੋ ਵੀ ਚੀਜ਼ ਕੀ ਆ ਤੇ ਕੀ ਭਾਅ ਆ ਤੇ ਕੀ ਚੀਜ਼ ਆ ਕੱਟੀ। ਵੇਖੋ, ਜੈਡ ਬਲੈਕ, ਇੱਕ ਰੰਗ ਕਾਲੀ ਆ ਜੀ।
ਤੋਰ।
ਸਾਰੇ ਸਰੀਰ ਤੇ ਸਾਰੇ ਸਰੀਰ ਤੇ ਕਿਤੇ ਵਾਲ ਨਹੀਂ ਚਿੱਟਾ ਇਹਦੇ ਤੇ।
ਪੂਰੀ ਬਲੈਕ। ਤੂੰ ਖਿੱਚ।
ਲਓ ਜੀ, ਵਿਖਾਓ ਜੀ। ਬੱਚੇ ਦਾ ਕਰਕੇ ਨਾ ਥੋੜਾ ਜਿਹਾ ਜਾਂਦੀ ਨਹੀਂ ਜੀ, ਬੱਚੇ ਦਾ ਬਹੁਤ ਕਰਦੀ ਏ।
ਹੂੰ ਹੂੰ।
ਵੇਖੋ ਜੀ ਹੁਣ ਵੇਖੋ, ਠੀਕ ਹੈ ਜੀ।
ਠੀਕ ਹੈ ਜੀ।
ਵੇਖੋ, ਇੱਕ ਰੰਗ ਕਾਲੀ ਆ।
ਪੂਰੀ ਠੀਕ ਹੈ।
ਵੇਖੋ ਸਿੰਗ ਸੁੰਗ ਦੀ ਕੁਆਲਿਟੀ।
ਇਹਦੀ ਕੀਮਤ?
ਕੀਮਤ ਇਹ ਝੋਟੀ ਦੀਆਂ ਕਾਹਦੀਆਂ ਕੀਮਤਾਂ ਡਰਾਈਵਰ ਸਾਹਿਬ? ਵੇਖੋ, ਜੈਡ ਬਲੈਕ ਝੋਟੀ, ਇਹਨਾਂ ਝੋਟੀਆਂ ਦੀਆਂ ਕਾਹਦੀਆਂ ਕੀਮਤਾਂ ਤੇ ਪਰ ਚਲੋ ਜੋ ਜਾਇਜ਼ ਆ। ਵੇਖੋ ਲੇਵਾ, ਇਹ ਝੋਟੀ ਵੀ ਆਪਾਂ ਦੇ ਦਈਏ ਇੱਕ ਚਾਲੀ ਦੀ।
ਠੀਕ ਹੈ।
ਹਾਂ, ਤੇ ਚੱਲ ਇਹ ਚੌਵੀ ਹਜ਼ਾਰ ਹੋ ਗਈ, ਛੋੜ ਇਸ ਨੂੰ ਯਾਰ, ਕੋਈ ਗੱਲ ਨਹੀਂ, ਪੰਜ ਹਜ਼ਾਰ ਇੱਕ ਪੈਂਤੀ ਦੀ ਫਿਕਸ ਰੇਟ ਜੇ ਵੀਰ ਜੀ।
ਪੰਜ ਇੱਕ ਪੈਂਤੀ ਦੀ। ਠੀਕ ਹੈ।
ਛੋੜ ਕਰਾਂਗੇ ਇਹਦੇ ਚੋਂ, ਦੋ ਸੌ ਕਰ ਦਈਏ, ਪੰਜ ਸੌ ਕਰ ਦਈਏ। ਵੀਰ ਮੇਰਾ ਚੌਂਤੀ ਲਾਉਣ ਵਾਲਾ, ਤੇਤੀ ਲਾਉਣ ਵਾਲਾ ਉਹਦਾ ਫੋਨ ਲਾਓ।
ਠੀਕ ਹੈ।
ਠੀਕ ਹੈ ਕਿ ਨਹੀਂ?
ਪੈਂਤੀ ਦੀ ਆ।
ਹਾਂ, ਇਹ ਝੋਟੀ ਜੀ ਆਪਣੇ ਕੋਲੋਂ ਗਈ ਆ, ਤਾਜੀ ਸੂਈ ਤੇ ਦੋ ਦੰਦ ਸੀ ਜੀ ਉਦੋਂ।
ਠੀਕ। ਠੀਕ ਹੈ।
ਹੁਣ ਇਹਨੂੰ ਪੱਚੀ ਤਰੀਕ ਤੋਂ ਨਵਾਂ ਮਹੀਨਾ ਲੱਗ ਗਿਆ ਜੀ।
ਠੀਕ ਹੈ।
ਅੱਜ ਤਰੀਕ ਹੋ ਗਈ ਉਨੱਤੀ, ਅਠਾਈ ਕਿ ਉਨੱਤੀ, ਉਨੱਤੀ ਮੈਂ ਉਨੱਤੀ ਤਰੀਕ ਹੋ ਗਈ।
ਉਨੱਤੀ। ਉਨੱਤੀ ਉਨੱਤੀ।
ਕੱਲ੍ਹ ਨੂੰ ਆਪਾਂ ਵੀਡੀਓ ਪਾਵਾਂਗੇ ਤੀਹ ਤੇ।
ਠੀਕ।
ਇਹਦੇ ਪਚਵੰਜਾ ਦਿਨ ਝੋਟੀ ਦੇ ਰਹਿ ਕੇ, ਪੰਦਰਾਂ ਦਿਨ ਪਹਿਲਾਂ ਵਿਕਰੀ 'ਚ ਆ ਜਾਣਾ।
ਠੀਕ।
ਤਾਜੀ ਸੂਈ ਪਲੂਨ ਨੇ ਗਿਆਰਾਂ ਕਿਲੋ ਦੁੱਧ ਦਿੱਤਾ।
ਠੀਕ।
ਇਹ ਕੱਚੀ ਦੇ ਹਿਸਾਬ ਨਾਲ ਅੱਜ ਦੀ ਕੀਮਤ ਹੋਊਗੀ। ਵੇਖੋ ਸਿੰਗ ਸਾਜ ਝੋਟੀ ਵੇਖੋ, ਵੱਡੀ ਝੋਟੀ ਜੇ ਤੇ ਭਾਰ ਭੂਰ ਵੱਲੋਂ ਵੀ ਰਹਿਤ ਆ। ਇੱਕ ਦਿਨ ਦੀ ਸੂਈ ਆਪਾਂ ਦਿੱਤੀ ਸੀ ਦੋ ਦੰਦ ਦੇ ਵਿੱਚ।
ਠੀਕ ਹੈ।
ਵੱਡੀ ਝੋਟੀ ਆ, ਵਿਖਾਓ ਤੁਸੀਂ ਐ ਕੁਆਲਿਟੀ ਝੋਟੀ ਦੀ, ਸਿੰਗ ਸੁੰਗ ਵਿਖਾਓ ਫੇਰ। ਪੂਰੀ ਚੰਗੀ ਝੋਟੀ ਆ।
ਚੰਗੀ ਹੈ। ਹਾਂਜੀ।
ਤੇ ਕੱਚੀ ਦੇ ਹਿਸਾਬ ਨਾਲ ਇਹਦੇ ਪਚਵੰਜਾ ਦਿਨਾਂ ਦੇ ਹਿਸਾਬ ਨਾਲ ਜਿਹੜੀ ਕੀਮਤ ਹੈ ਅੱਜ ਦੀ,
ਠੀਕ।
ਇਹਦੀ ਕੀਮਤ ਜੇ ਨੱਬੇ ਹਜ਼ਾਰ, ਤਿੰਨ ਹਜ਼ਾਰ ਛੋੜ ਜੇ।
ਠੀਕ ਹੈ। ਠੀਕ ਹੈ।
ਝੋਟੀ ਇੱਕ ਵੀਹ ਦੀ ਤਿਆਰ ਹੋਈ ਫੇਰ ਵਿਕਣੀ ਆ।
ਠੀਕ।
ਸਤਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ, ਛੋਟੀ ਕੀਮਤ ਕੀਤੀ ਆ, ਕੋਈ ਵੱਡੀ ਤੇ ਨਹੀਂ।
ਸਤਾਸੀ। ਠੀਕ ਹੈ। ਜਾਇਜ਼ ਆ ਬਿਲਕੁਲ।
ਹਾਂ, ਝੋਟੀ ਦੇ ਹਿਸਾਬ ਨਾਲ ਵੇਖ ਲਓ ਤੁਸੀਂ, ਸਿੰਗ ਸਾਜ ਆ, ਕੱਦ ਦਾ ਅੰਦਾਜ਼ਾ ਲਾ ਲਓ। ਇਹ ਨਾ ਕੋਈ ਕਵੇ ਛੋਟੀ, ਛੇ ਫੁੱਟ ਤੇ ਮੇਰਾ ਕੱਦ ਆ ਜੀ।
ਹਾਂ ਹਾਂ, ਸਹੀ ਸਹੀ ਹੈ।
ਸਹੀ ਗੱਲ ਕਿ ਨਹੀਂ? ਹਾਂ, ਤੇ ਵੇਖ ਲਓ ਕੱਦ ਕਾਠ, ਪੂਰੀ ਕੁਆਲਿਟੀ ਝੋਟੀ ਦੀ ਆ।
ਕੋਈ ਨਹੀਂ।
ਤੇ ਹੁਣ ਆ ਗਈ ਆਪਣੇ ਕੋਲ ਤੋਕੜ ਗੱਭਣ ਜੀ।
ਠੀਕ ਹੈ।
ਇਹ ਜਿਹੜੀ ਝੋਟੀ ਆ, ਇਹਨੂੰ ਸਾਢੇ ਚਾਰ ਮਹੀਨੇ ਦੇ ਲਗਭਗ ਗੱਭਣ ਜੇ।
ਠੀਕ ਹੈ।
ਤੇ ਇਹ ਵੇਖਿਓ ਇਹਦੀ ਸੀਲੀ ਜੀ, ਇਹਦਾ ਮੁੱਠ ਆਟਾ ਸੁੱਟੋਗੇ ਨਾ ਅੱਗੇ, ਇਦਾਂ ਹੀ ਪਹਾੜੇ ਦੇ ਚੋ ਲੈਣੀ ਜੀ।
ਕੋਈ ਨਹੀਂ। ਖੋਲ।
ਆ ਤੁਹਾਨੂੰ ਵਿਖਾ ਲਈਏ, ਖਲੋ ਜਾਓ, ਇਹਦੀਆਂ ਕੁਆਲਟੀਆਂ ਕੋਣ ਵਿਖਾ ਲਈਏ। ਆਹ ਵੇਖੋ, ਕੋਈ ਟੀਕਾ ਨਹੀਂ ਲਾਉਣਾ, ਉਧਰ ਮਾੜਾ ਜਿਹਾ ਦੂਰ ਹੋ ਜਾਓ।
ਠੀਕ।
ਆਹ ਵੇਖੋ, ਆਹ ਵੇਖਿਓ, ਆਹ ਵੇਖੋ,
ਬਹੁਤ ਠੰਡੀ।
ਆ ਵੇਖੋ, ਆ ਵੇਖੋ, ਠੀਕ ਹੈ ਜੀ।
ਓਕੇ।
ਆ ਵਿਖਾਓ, ਆ ਵੇਖੋ ਧਾਰ,
ਹਾਂਜੀ।
ਐਦਾਂ ਹੀ ਇਹਨੇ ਪਸਮ ਆਉਣਾ ਜੇ ਕਰਮ ਵਾਲੀ ਨੇ।
ਠੀਕ ਹੈ।
ਹਾਂ, ਕੋਈ ਟੀਕਾ ਨਹੀਂ ਲਾਊਗੀ।
ਚੁੱਪ। ਠੀਕ ਹੈ।
ਦੁੱਧ ਇਹਦੇ ਕੋਈ ਚਾਰ ਕਿਲੋ ਜੇ ਤੇ ਸਾਢੇ ਚਾਰ ਮਹੀਨੇ ਦੀ ਜਿੱਥੇ ਕੋਈ ਮਰਜ਼ੀ ਚੈੱਕ ਕਰਾਵੇ, ਗੱਡੀ ਅੱਡੇ ਵਾਲੇ ਨੂੰ ਪੈਸੇ ਫੇਰ ਫੜਾਵੇ, ਪਹਿਲਾਂ ਚੈੱਕ ਕਰਵਾਵੇ।
ਠੀਕ। ਠੀਕ। ਠੀਕ ਹੈ।
ਗੱਡੀ ਚੋਂ ਲੱਥ ਦੀ ਚੈੱਕ ਕਰਵਾ ਕੇ ਪੈਸੇ ਉਹਨੂੰ ਫੇਰ ਫੜਾਵੇ। ਜੇ ਸਾਢੇ ਚਾਰ ਦੀ ਹੋਵੇ ਪੈਸੇ ਫੜਾਵੇ, ਜੇ ਚਾਰ ਦੀ ਵੀ ਹੋਵੇ ਤਾਂ ਤਾਂ ਵੀ ਪੈਸੇ ਫੜਾਉਣ ਦੀ ਨਹੀਂ ਲੋੜ।
ਹਾਂਜੀ। ਠੀਕ ਹੈ। ਠੀਕ।
ਝੋਟੀ ਸਾਡੀ ਵਾਪਸ ਭੇਜ ਦੇ, ਥਣਾਂ 'ਚ ਕੋਈ ਫਾਲਟ ਹੋਵੇ ਤਾਂ ਫੁੱਲ ਗਰੰਟੀ ਸਾਡੀ, ਸਾਰੇ ਕੁਛ ਦੀ ਗਰੰਟੀ।
ਠੀਕ।
ਸਿੰਗ ਵੇਖ ਲਓ, ਕੁਆਲਿਟੀ ਕੱਟੀ ਦੀ ਵੇਖੋ, ਨਿੱਕੀ ਨਿੱਕੀ ਸਿੰਗੀ ਤੇ ਇੱਕ ਰੰਗ ਕਾਲੀ, ਛੋਟੀ ਕੀਮਤ ਤੇ ਦੇਣੀ ਝੋਟੀ।
ਹਾਂ ਹਾਂ ਨਿੱਕਾ ਨਿੱਕਾ। ਠੀਕ।
ਜਿਹੜਾ ਵੀ ਕੋਈ ਲੈ ਗਿਆ ਲੈ ਗਿਆ। ਇਹਦੇ ਇੱਕ ਜਾਣੇ ਨੇ ਲੈਣੀ ਆ ਤੇ ਫੋਨ ਇਹਦੇ ਕਰਨੇ ਕਈਆਂ ਜਾਣਿਆਂ ਨੇ।
ਹੁਣ ਬ-
ਸਹੀ ਗੱਲ ਕਿ ਗਲਤ ਹੈ ਡਰਾਈਵਰ ਸਾਹਿਬ?
ਸਹੀ ਆ।
ਮੁਫਤ ਦੀ ਕੀਮਤ ਛੋਟੀ ਜੀ।
ਕਿੰਨੀ ਕੀਮਤ ਇਹਦੀ?
ਹਾਂਜੀ, ਵੇਖੋ ਸਿੰਘ ਸੁੰਗ ਵਿਖਾ ਲਓ ਜੀ ਮਾੜਾ ਜਿਹਾ, ਕੁਆਲਿਟੀ ਸਿੰਘ ਦੀ।
ਕਿੰਨੇ?
ਠੀਕ ਹੈ ਕੱਟੀ,
ਚੱਲ ਯਾਰ, ਠੀਕ ਹੈ। ਕੀ ਪ੍ਰਾਈਜ਼ ਇਹਦਾ?
ਛੋਟੀ ਜੀ ਕੀਮਤ ਹੈ ਇਹਦੀ, ਕੋਈ ਵੱਡੀ ਕੀਮਤ ਨਹੀਂ ਆ, ਨਿੱਕੀ ਜੀ ਕੀਮਤ ਕਰਨੀ ਜੀ ਆਪਾਂ।
ਹਾਂਜੀ।
ਵੇਖ ਲਓ ਪਸਮ ਗਈ ਜੇ ਕੱਟੀ।
ਠੀਕ। ਪਸੰਦ ਵੀ ਆ।
ਹਾਂ, ਆਹ ਵੇਖਿਓ, ਫੇਰ ਭਾਵੇਂ ਨਾ ਮੋਟਾ ਆਟਾ ਸੁੱਟਣਾ ਵਾ।
ਠੀਕ।
ਆਹ ਵੇਖਿਓ, ਇਹ ਨਾ ਕੋਈ ਵੀਰ ਕੋ ਖਿਆਲ ਲੱਤ ਮਾਰਨ ਦਾ ਤੇ ਇਹਨੂੰ ਪਤਾ ਹੀ ਨਹੀਂ ਮਾਂ ਦੀ ਧੀ ਨੂੰ ਵੀ ਲੱਤ ਮਾਰਨੀ ਕਿੱਦਾਂ।
ਹਾਂ ਹਾਂ ਹਾਂ।
ਕੀਮਤ ਸ਼ਾਹ ਜੀ ਇਹਦੀ ਪੈਂਹਠ ਹਜ਼ਾਰ ਕਰ ਲਈਏ, ਪੈਂਹਠ ਦੀ ਵਿਕਦੀ ਜੇ, ਵਿਕਦੀ ਨਾ ਫਿਰ ਵੀ ਪਹਿਲੇ ਫੋਨ ਤੇ ਵਿਕੂਗੀ।
ਵੇਖਦੀ ਹੈ। ਹਾਂ। ਠੀਕ।
ਤਾਂ ਆਪਾਂ ਪੈਂਹਠ ਵੀ ਨਹੀਂ ਕਰਨੀ ਤੇ ਸੱਠ ਵੀ ਨਹੀਂ ਜੇ ਕਰਨੀ।
ਠੀਕ ਆ।
ਜੇ ਆਪਾਂ ਨੂੰ ਭਾਅ ਸਿਰ ਮਿਲੀ ਆ ਤਾਂ ਭਾਅ ਸਿਰ ਹੀ ਦੇਣੀ ਜੇ।
ਠੀਕ।
ਕਿੰਨੇ ਦੀ ਦੇ ਦਈਏ
ਵੇਖ ਲਓ, ਦੱਸੋ ਤੁਸੀਂ।
ਯਾਰ? ਦੱਸੋ ਛੋਟੂ ਜੀ, ਕਿੰਨੇ ਦੀ ਦੇ ਦਈਏ?
ਛੋਟੂ, ਕਿੰਨੇ ਦੀ? ਉਹ ਬੋਲਾ ਯਾਰ, ਤੂੰ ਵੀ ਦੱਸ ਦੇ।
ਛੋਟੂ ਕਹਿੰਦਾ ਜਿੱਦਾਂ ਆਪਦੀ ਮਰਜ਼ੀ।
ਅੱਛਾ।
ਇਹ ਦੇ ਦਈਏ ਡਰਾਈਵਰ ਸਾਹਿਬ ਸਤਵੰਜਾ ਹਜ਼ਾਰ ਦੀ।
ਠੀਕ ਹੈ।
ਛੋਟ ਕਰਾਂਗੇ ਦੋ ਸੌ ਪਚਵੰਜਾ ਲਾਉਣ ਵਾਲਾ ਨਾ ਫੋਨ ਕਰੇ, ਪਚਵੰਜਾ, ਚੁਰੰਜਾ, ਪੰਜਾਹ, ਛਪੰਜਾ ਲਾਉਣ ਵਾਲਾ ਨਾ ਫੋਨ ਕਰੇ।
ਠੀਕ। ਸਤਵੰਜਾ ਦੀ।
ਸਤਵੰਜਾ ਚੋਂ ਪੰਜ ਸੌ ਛੋਟ ਕਰਾਂਗੇ। ਸਤਵੰਜਾ ਜਿਹਨੇ ਖਰਚਣਾ ਉਹ ਫੋਨ ਕਰੇ। ਫੋਨ ਇਹਦੇ ਇੱਕੋ ਜਣੇ ਨੇ ਲੈਣੀ ਆ ਤੇ ਫੋਨ ਜਿੰਨੇ ਮਰਜ਼ੀ ਵਾਰ-ਵਾਰ ਕਰੀ ਜਾਇਓ।
ਠੀਕ ਹੈ। ਠੀਕ।
ਆ ਲਓ ਜੀ, ਆ ਜੀ ਕਰਮ ਵਾਲੀ ਦੇ।
ਹੂੰ।
ਇਹ ਨਹੀਂ ਵੀ ਇੱਕ ਵਾਰ ਸਾਢੇ ਚਾਰ ਮਹੀਨੇ ਦੀ ਚੈੱਕ ਪਾਸ ਕਨਫਰਮ ਜੇ, ਚਾਰ ਕਿਲੋ ਦੁੱਧ ਜੇ ਤੇ ਮੁਫਤ ਦੀ ਕੀਮਤ ਕੀਤੀ ਜੇ, ਲੁੱਟ ਲਓ ਮੇਲਾ, ਲਓ ਫੇਰ ਫੇਰ ਯਾਦ ਕਰਿਓ ਵੀ Onkar dairy farm ਤੋਂ ਮਈਆਂ ਲੈਣੀਆਂ ਛੋਟੀਆਂ ਛੋਟੀਆਂ।
ਠੀਕ ਹੈ ਜੀ। ਬਹੁਤ ਹਾਂ, ਲੁੱਟ ਲਓ ਮੇਲਾ। ਹਾਂ।
ਇਹਨਾਂ ਦੇ ਉਹਨਾਂ ਕਿਉਂ ਕੀਮਤਾਂ ਜ਼ਿਆਦੀਆਂ, ਇਹ ਝੋਟੀਆਂ ਹੀ ਹੀਰੇ ਆ।
ਇਹ ਝੋਟੀਆਂ ਬਹੁਤ ਸ਼ਾਨਦਾਰ।
ਦੇਖੋ, ਇਹ ਨਾ ਕਹੋ ਕਿ ਇਹ ਕੀਮਤਾਂ ਜ਼ਿਆਦੀਆਂ, ਇਹ ਇੰਨੀਆਂ ਕੀਮਤਾਂ ਤੇ ਨਹੀਂ ਮਿਲਦੀਆਂ। ਵੇਖੋ ਕੁਆਲਟੀਆਂ, ਦੋ ਦੋ ਦੰਦ ਕੱਟੀਆਂ, ਵੇਖੋ ਸਿੰਗ ਸੁੰਗ, ਇਹ ਉਹੋ ਜਿਹੀਆਂ ਝੋਟੀਆਂ ਥੋੜਾ ਵਾ, ਹੀਰੇ ਹੀਰੇ।
ਹਾਂ ਹਾਂ। ਹੂੰ।
ਕਿਉਂ ਵੱਜਦੀਆਂ ਥਾਪੀਆਂ?
ਕਿਉਂ ਛੋਟੂ?
ਏਦਾਂ ਥਾਪੀਆਂ ਵੱਜਦੀਆਂ ਕਦੇ?
ਮਾਰ ਛੋਟੂ।
ਰੁਪਈਏ ਪਹਿਲਾਂ ਲਾਉਣੇ ਪੈਂਦੇ, ਫਿਰ ਥਾਪੀਆਂ ਵੱਜਦੀਆਂ।
ਹਾਂ ਹਾਂ।
ਸਹੀ ਗੱਲ ਕਿ ਨਹੀਂ?
ਠੀਕ ਹੈ।
ਦੇਖੋ
ਠੀਕ ਹੈ।
ਤੇ ਛੋਟੀਆਂ ਕੀਮਤਾਂ ਕੀਤੀਆਂ,
ਜਾਇਜ਼ ਆ ਬਿਲਕੁਲ।
ਜਾਇਜ਼ ਆ।
ਹਾਂਜੀ।
ਹਾਂ, ਬਾਕੀ ਆਪਣੇ ਮਾਲ ਜਿਹੜਾ ਵਿਕਿਆ ਵਾ, ਇਹੋ ਚਾਰ ਮੱਝਾਂ, ਦੋ ਤੋਕੜਾਂ ਤੁਹਾਨੂੰ ਗੱਬਣਾ ਵਿਖਾਲੀਆਂ।
ਠੀਕ ਹੈ। ਠੀਕ, ਦੋ ਸੂਈਆਂ।
ਤੇ ਬਾਕੀ ਜਿੰਨੇ ਵੀ ਲੈਣੀਆਂ ਵੀਰ ਮੇਰਾ ਚੈੱਕ ਕਰਵਾਵੇ, ਤਸੱਲੀ ਆਪ ਦੀ ਪੂਰੀ ਕਰੇ।
ਠੀਕ ਹੈ।
ਹਾਂ, ਕੱਲ ਨੂੰ ਸਾਨੂੰ ਨਾ ਫੇਰ ਫੋਨ ਲਾਈ ਜਾਵੇ, ਤਸੱਲੀ ਪੂਰੀ ਕਰੇ।
ਪੂਰੀ ਐਨ ਤਸੱਲੀ ਕਰਕੇ ਆਪਣੀ।
ਹਾਂ, ਜਦੋਂ ਕਿਸੇ ਨੇ ਚੈੱਕ ਕਰਾ ਲਈ, ਸਾਡੀ ਗਾਰੰਟੀ ਖਤਮ ਜੇ।
ਹਾਂ।
ਕਿਉਂ ਡਰਾਈਵਰ ਸਾਹਿਬ?
ਠੀਕ ਹੈ ਜੀ।
ਹਾਂ, ਚੈੱਕ ਕੋਈ ਕਰਾ ਲੇ ਵੀ, ਚੈੱਕ ਕਰਾਉਣ ਤੋਂ ਬਗੈਰ ਵੀਰ ਮੇਰਾ ਕੋਈ ਲਵੇ ਨਾ, ਚੈੱਕ ਕਰਵਾ ਕੇ ਲਵੇ।
ਹੂੰ। ਹਾਂ।
ਸਾਢੇ ਚਾਰ ਮਹੀਨੇ ਦੀ ਅਸੀਂ ਕਹੀ ਆ ਤੇ ਸਾਢੇ ਚਾਰ ਦੀ ਚੈੱਕ ਕਰਵਾਵੇ, ਘਰ ਲੱਥ ਦੀ ਪੈਸੇ ਅਸੀਂ ਫੇਰ ਫੜਾਵੇ। ਅਸੀਂ ਆਨਲਾਈਨ ਪੈਸੇ ਕਿਸੇ ਕੋਲ ਨਹੀਂ ਪਵਾਉਂਦੇ।
ਠੀਕ ਹੈ।
ਜਿਹਦੇ ਘਰ ਪਹੁੰਚਦੀ ਆ ਤਸੱਲੀ ਕਰਕੇ ਪੈਸੇ ਪਾਵੇ। ਕੋਈ ਸਹੀ ਗੱਲ ਕਿ ਗਲਤ ਆ?
ਠੀਕ ਹੈ। ਬਿਲਕੁਲ ਸਹੀ।
ਬਾਕੀ ਧੰਨਵਾਦ ਆ ਵੀਰਾਂ ਦਾ, ਇੰਨਾ ਪਿਆਰ ਦਿੰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਸਤਿ ਸ਼੍ਰੀ ਅਕਾਲ।
ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।